ਸਤਿ ਸ਼੍ਰੀ ਅਕਾਲ ਜੀ। ਆਓ ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ ਦੀ ਚੌਥੀ ਪੌੜੀ ਦੀ ਵਿਚਾਰ ਕਰੀਏ।
ਜੀ।
ਆਪਣਾ ਮਕਸਦ ਹੈ ਸਮਝਣਾ ਕਿ ਗੁਰੂ ਸਾਹਿਬ ਕਿਵੇਂ ਦੱਸਦੇ ਨੇ ਕਿ ਰੱਬ ਦਾ ਨਾਮ, ਵਾਹਿਗੁਰੂ ਦਾ ਨਾਮ ਜ਼ਿੰਦਗੀ ਦੀਆਂ ਵੱਖ-ਵੱਖ ਔਕੜਾਂ ਵਿੱਚ ਸਾਡਾ ਕਿਵੇਂ ਸਹਾਰਾ ਬਣਦਾ ਹੈ।
ਹਾਂਜੀ, ਬਿਲਕੁਲ। ਇਹ ਬਹੁਤ ਅਹਿਮ ਹੈ। ਇਹ ਜੀਵਨ ਦੇ ਸਫ਼ਰ ਲਈ ਬਹੁਤ ਅਹਿਮ ਹੈ। ਤਾਂ ਇਸ ਪੌੜੀ ਦਾ ਜਿਹੜਾ ਕੇਂਦਰੀ ਭਾਵ ਹੈ, ਉਹ ਇਹੀ ਲੱਗਦਾ ਹੈ ਕਿ ਨਾਮ ਹਰ ਮੁਸ਼ਕਲ ਵਿੱਚ ਇੱਕ ਪੱਕਾ ਆਸਰਾ ਹੈ।
ਹਾਂ, ਬਿਲਕੁਲ। ਪਹਿਲੀ ਤੁਕ ਤੋਂ ਹੀ ਸ਼ੁਰੂ ਕਰਦੇ ਹਾਂ।
ਹੂੰ
ਜਿਹ ਮਾਰਗ ਕੇ ਗਨੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ।
ਹੂੰ
ਇਸ ਦਾ ਕੀ ਮਤਲਬ ਹੋਇਆ ਫਿਰ, ਗਨੇ ਜਾਹੇ ਨ ਕੋਸਾ?
ਦੇਖੋ, ਇਸ ਦਾ ਮਤਲਬ ਹੈ ਕਿ ਜ਼ਿੰਦਗੀ ਦਾ ਸਫ਼ਰ ਕਈ ਵਾਰ ਇੰਨਾ ਲੰਬਾ, ਇੰਨਾ ਔਖਾ ਲੱਗਦਾ ਹੈ ਕਿ ਮਤਲਬ ਉਸ ਦੇ ਕੋਹ ਜਾਂ ਕਦਮ ਗਿਣੇ ਹੀ ਨਹੀਂ ਜਾ ਸਕਦੇ, ਬੇਅੰਤ ਮੁਸ਼ਕਲਾਂ। ਤਾਂ ਅਜਿਹੇ ਵੇਲੇ ਹਰੀ ਦਾ ਨਾਮ, ਵਾਹਿਗੁਰੂ ਦਾ ਨਾਮ ਉੱਥੇ ਇੱਕ ਧੋਸੇ ਵਾਂਗ ਹੈ। ਧੋਸਾ ਹੁੰਦਾ ਹੈ ਜਿਵੇਂ ਸਫ਼ਰ ਤੇ ਜਾਣ ਲੱਗਿਆਂ ਨਾਲ ਖਰਚਾ ਪਾਣੀ, ਪੂੰਜੀ ਲੈ ਕੇ ਜਾਂਦੇ ਆ ਨਾ।
ਹਾਂ ਹਾਂ, ਰਾਹ ਖਰਚ ਵਾਂਗੂ।
ਬਿਲਕੁਲ। ਇਹ ਨਾਮ ਉਹੀ ਅਧਿਆਤਮਿਕ ਪੂੰਜੀ ਹੈ। ਇਹ ਨਾਲ ਹੁੰਦਾ ਤਾਂ ਸਫ਼ਰ ਸੌਖਾ ਲੱਗਦਾ, ਮਨ ਨੂੰ ਹੌਸਲਾ ਹੈ।
ਇਹ ਅਧਿਆਤਮਿਕ ਪੂੰਜੀ ਵਾਲੀ ਗੱਲ ਬੜੀ ਦਿਲਚਸਪ ਹੈ। ਮਤਲਬ ਇਹ ਸਿਰਫ ਇੱਕ ਦਿਲਾਸਾ ਹੈ ਜਾਂ ਇਹਦਾ ਕੋਈ ਹੋਰ ਅਮਲੀ ਫਾਇਦਾ ਵੀ ਹੈ?
ਨਹੀਂ ਨਹੀਂ, ਸਿਰਫ ਦਿਲਾਸਾ ਨਹੀਂ, ਇਹ ਅਸਲ ਤਾਕਤ ਹੈ। ਜਿਵੇਂ ਪੈਸਾ ਸਫ਼ਰ ਸੌਖਾ ਕਰਦਾ, ਉਵੇਂ ਨਾਮ ਦੀ ਪੂੰਜੀ ਮਨ ਨੂੰ ਬਲ ਦਿੰਦੀ ਆ, ਸੋਝੀ ਦਿੰਦੀ ਆ। ਫਿਰ ਦੁਨੀਆ ਦੀਆਂ ਔਕੜਾਂ ਦਾ ਡਰ ਘਟ ਜਾਂਦਾ, ਉਹ ਥੋੜੀਆਂ ਲੱਗਣ ਲੱਗ ਪੈਂਦੀਆਂ। ਇਹ ਅੰਦਰ ਦੀ ਅਮੀਰੀ ਹੈ ਜਿਹੜੀ ਬਾਹਰ ਦੇ ਹਾਲਾਤਾਂ ਤੇ ਨਿਰਭਰ ਨਹੀਂ ਕਰਦੀ।
ਮਤਲਬ ਇਹ ਸਾਨੂੰ ਅੰਦਰੋਂ ਮਜ਼ਬੂਤ ਕਰਦੀ ਹੈ। ਅੱਛਾ, ਫਿਰ ਅੱਗੇ ਗੱਲ ਆਉਂਦੀ ਹੈ ਹਨੇਰੇ ਦੀ।
ਹੂੰ
ਜਿਹ ਪਿੰਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ।
ਹੂੰ
ਇਹ ਮਹਾ ਅੰਧ ਗੁਬਾਰਾ ਕੀ ਇਹ ਸਿਰਫ ਅਗਿਆਨਤਾ ਦਾ ਹਨੇਰਾ ਹੈ ਜਾਂ ਜਿਵੇਂ ਅੱਜਕੱਲ੍ਹ ਦੇ ਜ਼ਮਾਨੇ ਦੀਆਂ ਉਲਝਣਾਂ, ਮਾਨਸਿਕ ਪਰੇਸ਼ਾਨੀਆਂ, ਉਹ ਵੀ ਇਸ 'ਚ ਆ ਸਕਦੀਆਂ ਨੇ?
ਹੂੰ ਬਿਲਕੁਲ ਬਿਲਕੁਲ ਆ ਸਕਦੀਆਂ ਨੇ। ਮਹਾ ਅੰਧ ਗੁਬਾਰਾ ਸਿਰਫ ਪੁਰਾਣੀ ਅਗਿਆਨਤਾ ਨਹੀਂ, ਇਹ ਮਨ ਦੇ ਹਰ ਤਰ੍ਹਾਂ ਦੇ ਹਨੇਰੇ ਨੂੰ ਦਰਸਾਉਂਦਾ, ਜਿਵੇਂ ਸ਼ੱਕ, ਡਰ, ਨਿਰਾਸ਼ਾ, ਕਨਫਿਊਜ਼ਨ।
ਹੂੰ
ਅਜਿਹੇ ਵੇਲੇ ਗੁਰੂ ਸਾਹਿਬ ਕਹਿੰਦੇ ਨੇ, ਪ੍ਰਮਾਤਮਾ ਦਾ ਨਾਮ ਗਿਆਨ ਦਾ ਚਾਨਣ ਬਣ ਕੇ ਨਾਲ ਰਹਿੰਦਾ, ਉਜਿਆਰਾ।
ਅੱਛਾ।
ਇਹ ਸਾਨੂੰ ਸਪਸ਼ਟਤਾ ਦਿੰਦਾ, ਸਹੀ ਰਾਹ ਦਿਖਾਉਂਦਾ ਤੇ ਅੰਦਰਲੇ ਡਰਾਂ ਨੂੰ ਖਤਮ ਕਰਦਾ।
ਤਾਂ ਮਤਲਬ ਸਫ਼ਰ ਦੀ ਲੰਬਾਈ ਤੇ ਰਾਹ ਦਾ ਹਨੇਰਾ ਦੋਹਾਂ 'ਚ ਮਦਦਗਾਰ। ਠੀਕ। ਅਗਲੀ ਤੁਕ ਇੱਕ ਵੱਖਰੀ ਚੁਣੌਤੀ ਹੈ।
ਹੂੰ
ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤਹਿ ਨਾਲ ਪਛਾਨੂ।
ਹਾਂਜੀ ਹਾਂਜੀ।
ਇਹਦਾ ਕੀ ਮਤਲਬ ਹੈ, ਜਿੱਥੇ ਕੋਈ ਜਾਣਦਾ ਨਹੀਂ?
ਹਾਂ, ਇਹਦਾ ਮਤਲਬ ਹੈ ਕਿ ਜ਼ਿੰਦਗੀ ਦੇ ਸਫ਼ਰ 'ਚ ਕਈ ਵਾਰ ਇਹੋ ਜਿਹਾ ਮੋੜ ਆਉਂਦਾ ਜਿੱਥੇ ਕੋਈ ਪਛਾਣਨ ਵਾਲਾ ਨਹੀਂ ਹੁੰਦਾ, ਕੋਈ ਦੁਨਿਆਵੀ ਇੱਜ਼ਤ ਮਾਣ ਨਹੀਂ ਮਿਲਦਾ, ਕੋਈ ਆਪਣਾ ਨਹੀਂ ਲੱਗਦਾ।
ਹੂੰ
ਉੱਥੇ ਗੁਰੂ ਸਾਹਿਬ ਕਹਿੰਦੇ ਨੇ, ਹਰੀ ਦਾ ਨਾਮ ਹੀ ਤੁਹਾਡੀ ਅਸਲ ਪਹਿਚਾਣ ਹੈ, ਤੁਹਾਡਾ ਅਸਲ ਆਸਰਾ ਹੈ। ਤਹਿ ਮਾਲ ਪਛਾਨੂ।
ਹਾਂ, ਮਤਲਬ ਜਿੱਥੇ ਕੋਈ ਦੁਨਿਆਵੀ ਸਹਾਰਾ ਨਹੀਂ।
ਬਿਲਕੁਲ। ਇਹ ਨਾਮ ਤੁਹਾਨੂੰ ਅੰਦਰੂਨੀ ਤਸੱਲੀ ਤੇ ਸਵੈ ਮਾਣ ਦਿੰਦਾ।
ਤਾਂ ਬਾਹਰ ਦੀ ਪਛਾਣ ਦੀ ਥਾਂ ਅੰਦਰ ਦੀ ਸ਼ਾਂਤੀ ਨੂੰ ਪਹਿਲ ਦੇਣਾ। ਇਹ ਬਦਲਾਵ ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਸਮੇਂ 'ਚ?
ਬਹੁਤ ਜ਼ਰੂਰੀ ਹੈ ਜੀ। ਦੇਖੋ, ਇਹ ਸਾਨੂੰ ਦੁਨਿਆਵੀ ਪ੍ਰਵਾਨਗੀ ਦੀ ਜਿਹੜੀ ਇੱਕ ਮੁਥਾਜਕੀ ਬਣੀ ਰਹਿੰਦੀ ਹੈ ਨਾ, ਉਸ ਤੋਂ ਆਜ਼ਾਦ ਕਰਦਾ।
ਹਾਂ, ਸਹੀ ਗੱਲ। ਹੂੰ।
ਜਦੋਂ ਅੰਦਰ ਨਾਮ ਦੀ ਪਹਿਚਾਣ ਹੋਵੇ, ਨਾਮ ਦਾ ਆਸਰਾ ਹੋਵੇ, ਫਿਰ ਬਾਹਰਲੇ ਲੋਕ ਕੀ ਕਹਿੰਦੇ ਨੇ ਉਹ ਬਹੁਤਾ ਮਾਇਨੇ ਨਹੀਂ ਰੱਖਦਾ। ਆਤਮਿਕ ਸ਼ਾਂਤੀ ਮਿਲਦੀ ਹੈ ਤੇ ਦੁਨਿਆਵੀ ਸੁੱਖਾਂ ਦਾ ਲਾਲਚ ਵੀ ਘਟ ਜਾਂਦਾ।
ਪਹਿਲਾਂ ਸਫ਼ਰ ਦੀ ਲੰਬਾਈ, ਫਿਰ ਹਨੇਰਾ, ਫਿਰ ਇਕੱਲਾਪਨ ਜਾਂ ਬੇਪਹਿਚਾਨ ਹੋਣਾ। ਅੱਗੇ ਗੱਲ ਆਉਂਦੀ ਹੈ ਦੁੱਖਾਂ ਦੀ ਤਪਿਸ਼ ਦੀ।
ਹੂੰ।
ਜਹਾਂ ਮਹਾਭਿਆਨ ਤਪਤ ਬਹੁ ਖਾਮ, ਤਹਾਂ ਹਰ ਕੇ ਨਾਮ ਕੀ ਤੁਮ ਊਪਰ ਛਾਮ।
ਹਾਂਜੀ।
ਇਹ ਨਾਮ ਛਾਂ ਕਿਵੇਂ ਬਣਦਾ? ਕੀ ਇਹ ਦੁੱਖ ਹੀ ਖਤਮ ਕਰ ਦਿੰਦਾ?
ਦੇਖੋ, ਮਹਾਭਿਆਨ ਤਪਤ ਬਹੁ ਖਾਮ ਦਾ ਮਤਲਬ ਹੈ ਬਹੁਤ ਭਿਆਨਕ ਸਾੜ ਦੇਣ ਵਾਲੇ ਦੁੱਖ, ਬਹੁਤ ਜ਼ਿਆਦਾ ਤਪਿਸ਼, ਗਰਮੀ। ਇੱਥੇ ਨਾਮ ਛਾਂ ਵਾਂਗ ਦੱਸਿਆ। ਹੁਣ ਛਾਂ ਕੀ ਕਰਦੀ ਆ? ਉਹ ਗਰਮੀ ਨੂੰ, ਧੁੱਪ ਨੂੰ ਖਤਮ ਨਹੀਂ ਕਰਦੀ, ਪਰ ਉਸ ਦੀ ਤਪਿਸ਼ ਤੋਂ ਬਚਾਉਂਦੀ ਆ, ਆਰਾਮ ਦਿੰਦੀ ਆ, ਸਕੂਨ ਦਿੰਦੀ ਆ। ਇਸੇ ਤਰ੍ਹਾਂ ਨਾਮ ਸ਼ਾਇਦ ਬਾਹਰਲੇ ਦੁੱਖ ਨੂੰ ਇੱਕਦਮ ਖਤਮ ਨਾ ਕਰੇ, ਪਰ ਇਹ ਮਨ ਨੂੰ ਠੰਡਕ, ਸ਼ਾਂਤੀ ਤੇ ਸਹਿਣ ਦੀ ਸ਼ਕਤੀ ਜ਼ਰੂਰ ਦਿੰਦਾ, ਜਿਸ ਨਾਲ ਦੁੱਖ ਦਾ ਅਸਰ, ਉਹਦੀ ਚੋਭ ਬਹੁਤ ਘਟ ਜਾਂਦੀ ਆ।
ਹੂੰ, ਮਤਲਬ ਦੁੱਖ ਨਾਲ ਨਜਿੱਠਣ ਦੀ ਸਾਡੀ ਸਮਰੱਥਾ ਵਧਾਉਂਦਾ ਹੈ।
ਬਿਲਕੁਲ, ਸਹਿਣਸ਼ੀਲਤਾ ਆਉਂਦੀ ਆ।
ਤੇ ਫਿਰ ਆਖਰੀ ਤੁਕ ਹੈ ਮਾਇਆ ਦੀ ਖਿੱਚ ਬਾਰੇ।
ਹੂੰ।
ਜਹਾਂ ਤ੍ਰਿਖਾ ਮਨ ਤੁਝ ਆ ਕਰ ਰਖੈ, ਤਹਾਂ ਨਾਨਕ ਹਰ ਹਰ ਅੰਮ੍ਰਿਤ ਬਰਖੇ।
ਹਾਂਜੀ।
ਇਹ ਤ੍ਰਿਖਾ ਯਾਨੀ ਪਿਆਸ ਤੇ ਫਿਰ ਅੰਮ੍ਰਿਤ ਦੀ ਵਰਖਾ, ਇਹ ਮਾਇਆ ਦੀ ਪਿਆਸ ਨੂੰ ਕਿਵੇਂ ਬੁਝਾਉਂਦੀ ਹੈ?
ਹੂੰ। ਤ੍ਰਿਖਾ ਹੈ ਜੀ ਦੁਨਿਆਵੀ ਚੀਜ਼ਾਂ ਦੀ, ਪਦਾਰਥਾਂ ਦੀ ਕਦੇ ਨਾ ਮੁੱਕਣ ਵਾਲੀ ਪਿਆਸ, ਜਿਹੜੀ ਮਨ ਨੂੰ ਖਿੱਚੀ ਰੱਖਦੀ ਆ।
ਹਾਂ, ਹਮੇਸ਼ਾ ਹੋਰ ਹੋਣ ਦੀ ਲਾਲਸਾ।
ਹਾਂਜੀ। ਇਸ ਦੇ ਜਵਾਬ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਿੱਥੇ ਇਹ ਪਿਆਸ ਮਨ ਨੂੰ ਖਿੱਚ ਰਹੀ ਹੋਵੇ, ਉੱਥੇ ਹਰੀ ਦਾ ਨਾਮ, ਵਾਹਿਗੁਰੂ ਦਾ ਨਾਮ ਅੰਮ੍ਰਿਤ ਦੀ ਵਰਖਾ ਕਰਦਾ ਹੈ।
ਅੱਛਾ।
ਆਤਮਿਕ ਜੀਵਨ ਦੇਣ ਵਾਲੇ ਅੰਮ੍ਰਿਤ ਦੀ।
ਅੱਛਾ।
ਜਦੋਂ ਮਨ ਇਸ ਨਾਮ ਅੰਮ੍ਰਿਤ ਨਾਲ, ਇਸ ਰਸ ਨਾਲ ਭਰ ਜਾਂਦਾ, ਤਾਂ ਮਾਇਆ ਦੀ ਤ੍ਰਿਸ਼ਨਾ, ਉਹ ਪਿਆਸ ਆਪਣੇ ਆਪ ਸ਼ਾਂਤ ਹੋ ਜਾਂਦੀ ਆ। ਐ ਸਮਝੋ ਜਿਵੇਂ ਕੋਈ ਬਹੁਤ ਵਧੀਆ ਉੱਚਾ ਸਵਾਦ ਮਿਲ ਜਾਵੇ ਤਾਂ ਨੀਵੇਂ ਸਵਾਦ ਫਿੱਕੇ ਲੱਗਣ ਲੱਗ ਪੈਂਦੇ ਨੇ।
ਬਿਲਕੁਲ। ਤਾਂ ਜੇ ਸਾਰੀ ਗੱਲ ਨੂੰ ਜੋੜ ਕੇ ਦੇਖੀਏ, ਇਹ ਪੂਰੀ ਪੌੜੀ ਸਾਨੂੰ ਦੱਸ ਰਹੀ ਹੈ ਕਿ ਨਾਮ ਸਿਰਫ ਕੋਈ ਸ਼ਬਦ ਜਾਂ ਮੰਤਰ ਜਪਣਾ ਨਹੀਂ।
ਨਹੀਂ ਨਹੀਂ, ਬਿਲਕੁਲ ਨਹੀਂ। ਸਗੋਂ ਇਹ ਤਾਂ ਜ਼ਿੰਦਗੀ ਦੇ ਹਰ ਪਹਿਲੂ ਵਿੱਚ, ਹਰ ਚੁਣੌਤੀ ਵਿੱਚ, ਭਾਵੇਂ ਉਹ ਸਫ਼ਰ ਦੀਆਂ ਔਕੜਾਂ ਹੋਣ, ਮਨ ਦਾ ਹਨੇਰਾ ਹੋਵੇ, ਸਮਾਜਿਕ ਇਕੱਲਤਾ ਹੋਵੇ, ਦੁੱਖਾਂ ਦੀ ਤਪਿਸ਼ ਹੋਵੇ ਜਾਂ ਅੰਦਰ ਦੀ ਲਾਲਸਾ, ਸਭ ਵਿੱਚ ਇੱਕ ਅਮਲੀ, ਇੱਕ ਪ੍ਰੈਕਟੀਕਲ ਤਾਕਤ ਦੇਣ ਵਾਲਾ ਸਹਾਰਾ ਹੈ।
ਸੰਖੇਪ ਵਿੱਚ ਇਸ ਪੌੜੀ ਦਾ ਸਾਰ ਇਹੀ ਹੈ ਕਿ ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ ਜੀਵਨ ਦੇ ਹਰ ਉਤਰਾਅ ਚੜ੍ਹਾਅ ਵਿੱਚ, ਹਰ ਚੁਣੌਤੀ ਵਿੱਚ ਇੱਕ ਸਥਾਈ ਸਾਥੀ ਹੈ, ਇੱਕ ਸ਼ਕਤੀ ਦਾ ਸੋਮਾ ਹੈ। ਇਹ ਰਾਹ ਦੀ ਪੂੰਜੀ ਵੀ ਹੈ, ਹਨੇਰੇ ਵਿੱਚ ਚਾਨਣ ਵੀ, ਇਕੱਲਤਾ ਵਿੱਚ ਪਹਿਚਾਣ ਵੀ, ਦੁੱਖ ਵਿੱਚ ਠੰਡੀ ਛਾਉਣੀ ਤੇ ਮਨ ਦੀ ਪਿਆਸ ਬੁਝਾਉਣ ਵਾਲਾ ਅੰਮ੍ਰਿਤ ਵੀ।
ਇਹ ਸਭ ਸੁਣ ਕੇ ਮਨ ਵਿੱਚ ਇੱਕ ਸਵਾਲ ਉੱਠਦਾ ਹੈ, ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਅੰਦਰੂਨੀ ਸਹਾਰੇ ਨੂੰ, ਇਸ ਨਾਮ ਦੀ ਤਾਕਤ ਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਲਗਾਤਾਰ ਕਿਵੇਂ ਕਾਇਮ ਰੱਖਿਆ ਜਾਵੇ, ਤਾਂ ਜੋ ਇਸ ਦੇ ਜਿਹੜੇ ਲਾਭ ਨੇ ਉਹ ਸਿਰਫ ਸਿਧਾਂਤਕ ਜਾਂ ਕਿਤਾਬੀ ਗੱਲਾਂ ਨਾ ਰਹਿ ਜਾਣ, ਸਗੋਂ ਇਹ ਸਾਡਾ ਹਕੀਕੀ ਰੋਜ਼ਾਨਾ ਦਾ ਅਨੁਭਵ ਬਣ ਸਕਣ।
ਇਸੀ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਫੇਰ ਮਿਲਾਂਗੇ। ਤਦੋਂ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।